ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਤਾ ਜੀ ਦੇ ਗੋਡੇ ਦਾ ਆਪਰੇਸ਼ਨ ਕਰਵਾਇਆ ਸੀ, ਸੱਜੇ ਪਾਸੇ ਵਾਲਾ ਗੋਡਾ ਅਸੀਂ ਇਹਨਾਂ ਦਾ ਬਦਲੀ ਕਰਵਾਇਆ। ਮਾਨਸਾ ਸਿਵਲ ਹਸਪੀਟਲ ਦੇ ਵਿੱਚ ਡਾਕਟਰ ਕਮਲਜੀਤ ਸ਼ਰਮਾ ਜੀ, ਬਹੁਤ ਸੋਹਣਾ ਉਹਨਾਂ ਨੇ ਟ੍ਰਾਂਸਪਲਾਂਟ ਕੀਤਾ ਇਹਨਾਂ ਦਾ ਗੋਡਾ। ਤੇ ਉਸ ਤੋਂ ਬਾਅਦ ਗੋਡੇ ਨੂੰ ਚਲਾਉਣ ਵਾਸਤੇ, ਉਹਦੀ ਮੂਵਮੈਂਟ ਕਰਨ ਵਾਸਤੇ ਜ਼ਰੂਰੀ ਹੁੰਦਾ ਵੀ ਇੱਕ ਜਿਹਨੂੰ ਫਿਜ਼ੀਓਥਰੈਪੀ ਕਹਿੰਦੇ ਆ, ਉਹ ਕਰਾਉਣੀ ਜ਼ਰੂਰੀ ਹੁੰਦੀ ਹੈ। ਮਤਲਬ ਉਹਦੇ ਨਾਲ ਫਿਰ ਗੋਡਾ ਚੱਲਦਾ ਰਹਿੰਦਾ, ਨਹੀਂ ਗੋਡਾ ਖੜ੍ਹ ਜਾਂਦਾ। ਆਪਣੇ ਤੋਂ ਆਪ ਤੋਂ ਉਹ ਕੰਮ ਨਹੀਂ ਹੁੰਦਾ। ਉਹਦੇ ਲਈ ਜਿਹੜੇ ਥੈਰੇਪੀ ਕਰਨ ਦੇ ਕੁਝ ਸਪੈਸ਼ਲਿਸਟ ਹੁੰਦੇ ਆ, ਉਹਨਾਂ ਦੀ ਆਪਾਂ ਨੂੰ ਮਦਦ ਦੀ ਲੋੜ ਪੈਂਦੀ। ਤਾਂ ਅਸੀਂ ਸੰਪਰਕ ਕੀਤਾ ਮੰਗਲਾ ਥੈਰੇਪੀ ਹੈ ਜਿਹੜੀ, ਹਾਂਜੀ, Mangal Physiotherapy Mansa, ਤੇ ਇਹਨਾਂ ਦੇ ਨਾਲ ਅਸੀਂ ਸੰਪਰਕ ਕੀਤਾ। ਇਹ ਵੈਸੇ ਤਾਂ ਬੇਸਿਕਲੀ ਮਾਖੇ ਪਿੰਡ ਦੇ ਆ ਤੇ ਡਾਕਟਰ ਸਾਹਿਬ ਨੇ ਲਗਭਗ ਮੇਰਾ ਖਿਆਲ ਹੈ ਵੀ 15 ਦਿਨ ਹੋ ਗਏ ਆ ਲਗਭਗ ਇਹਨਾਂ ਨੂੰ ਥੈਰੇਪੀ ਕਰਦਿਆਂ ਨੂੰ, ਤੇ 15 ਦਿਨਾਂ ਦੇ ਵਿੱਚ ਇਹਨੇ ਬਹੁਤ ਸੋਹਣਾ ਇਹਨਾਂ ਨੇ ਕੰਮ ਕੀਤਾ। ਤੇ ਮਾਤਾ ਜੀ ਹੁਣ ਦੇਖੋ ਬਿਨਾਂ ਸੋਟੀ ਤੋਂ, ਬਿਨਾਂ ਸਹਾਰੇ ਤੋਂ ਵਧੀਆ ਢੰਗ ਨਾਲ ਚੱਲ ਲੈਂਦੇ ਆ। ਤੇ ਜੇ ਕਿਤੇ ਇਹ ਸਪੋਰਟ ਨਾ ਕਰਦੇ ਤੇ ਮੈਨੂੰ ਲੱਗਦਾ ਵੀ ਸ਼ਾਇਦ ਇੰਨਾ ਵਧੀਆ ਰਿਜ਼ਲਟ ਜਿਹੜਾ ਬਾਅਦ ਵਿੱਚ ਨਹੀਂ ਸੀ ਆ ਸਕਦਾ। ਸੋ ਅਸੀਂ ਜਿੱਥੇ ਡਾਕਟਰ ਕਮਲਦੀਪ ਮਾਨਸਾ ਦਾ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਇਹਨਾਂ ਦਾ ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਬਹੁਤ ਸੋਹਣੇ ਢੰਗ ਨਾਲ ਟ੍ਰੀਟਮੈਂਟ ਕੀਤਾ। ਤੇ ਇਹਨਾਂ ਦੀ ਚਾਰਜਿੰਗ ਵੀ ਬਹੁਤ ਘੱਟ ਆ ਤੇ ਵਧੀਆ ਪ੍ਰੇਮ ਨਾਲ ਇਹ ਕੰਮ ਕਰਦੇ ਆ ਤੇ ਸਮੇਂ ਦੇ ਪਾਬੰਦ ਨੇ। ਜਿਹੜਾ ਟਾਈਮ ਇਹਨਾਂ ਨੇ ਡੇਲੀ ਦਾ ਦਿੱਤਾ, ਉਸੇ ਟਾਈਮ ਡੇਲੀ ਇਹ ਆਉਂਦੇ ਆ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।